ਤਾਂ ਮੇਰੇ ਤੇ ਤਰਸ ਖਾਓ, ਮੈਂ ਵੀ ਕਿਸੇ ਦੀ ਧੀ ਆ। ਜੇ ਮੈਂ ਤੁਹਾਡੇ ਘਰੇ ਨੂੰਹ ਬਣ ਕੇ ਆ ਗਈ ਤਾਂ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਮੇਰੇ ਤੇ ਜ਼ੁਲਮ ਕਰੋਗੇ।
ਨਾ ਜ਼ੁਲਮ ਕਰਨ ਨੂੰ ਮੈਂ ਕਿਹੜਾ ਤੈਨੂੰ ਤਸੀਹੇ ਦੇਤੇ? ਤੂੰ ਖਾਮਖਾ ਮੈਨੂੰ ਬਦਨਾਮ ਕਰਨ ਲੱਗ ਗਈ।
ਚਾਚੀ ਜੀ, ਇਹ ਤਸੀਹਿਆਂ ਨਾਲੋਂ ਘੱਟ ਹੈ? ਸਾਰਾ ਦਿਨ ਤਾਂ ਤੁਸੀਂ ਮੇਰੀ ਅੱਡੀ ਨਹੀਂ ਲੱਗਣ ਦਿੰਦੇ, ਤੂੰ ਹੀ ਮੇਰੀ ਨਹੀਂ ਸਿੱਧੀ ਹੋਣ ਦਿੰਦੇ। ਹੁਣ ਤੁਸੀਂ ਮੈਨੂੰ ਕਿਵੇਂ ਘੜੀਸ ਕੇ ਲੈ ਕੇ ਆਏ ਹੋ ਜਾਨਵਰਾਂ ਵਾਂਗੂ, ਇਹ ਤਸੀਹਿਆਂ ਨਾਲੋਂ ਘੱਟ ਹੈ?
ਨਾ ਐ ਨਾ ਘੜੀਸ ਕੇ ਲਿਆਉਂਦੀ, ਤੂੰ ਉੱਥੋਂ ਹਿੱਲਣਾ ਸੀ? ਤੂੰ ਉੱਥੇ ਮਹਾਰਾਣੀ ਬਣ ਕੇ ਪਈ ਐ, ਢਿੱਡ 'ਚ ਮੇਰੇ ਚੂਹੇ ਕੁੱਦਦੇ ਨੇ।
ਚਾਚੀ ਜੀ, ਜੇ ਤੁਸੀਂ ਮੈਨੂੰ ਉਧਰ ਨਾ ਭੇਜਦੇ, ਮੈਂ ਤਾਂ ਤੁਹਾਨੂੰ ਕਦੋਂ ਦੀ ਰੋਟੀ ਖਵਾ ਦਿੰਦੀ। ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਚੱਲ ਰੋਟੀ ਬਾਅਦ ਚ ਬਣਾ ਲਈ, ਪਹਿਲਾਂ ਉਧਰ ਨਿਬੇੜਿਆ। ਜੇ ਮੈਂ ਉਦੋਂ ਤੁਹਾਡੀ ਗੱਲ ਨਾ ਮੰਨਦੀ, ਤੁਸੀਂ ਫੇਰ ਗੁੱਸੇ ਹੋਣਾ ਸੀ। ਜੇ ਮੈਂ ਤੁਹਾਡੀ ਗੱਲ ਮੰਨ ਲਈ, ਫੇਰ ਵੀ ਮੇਰੇ ਨਾਲ ਉਹੀ ਹਾਲ ਹੈ। ਹੁਣ ਤੁਸੀਂ ਦੱਸੋ ਮੈਂ ਕਰਾਂ ਕੀ?
ਨਹੀਂ ਕਰਨਾ ਕੀ ਐ, ਚੁੱਪ ਕਰਕੇ ਰੋਟੀ ਬਣਾ। ਹਜੇ ਵੀ ਢੀਠ ਬਣ ਕੇ ਖੜੀ ਐ ਮੇਰੇ ਮੂਹਰੇ, ਉੱਪਰ ਦੀ ਮੈਨੂੰ ਲੈਕਚਰ ਦਿੰਦੀ ਐ।
ਚਾਚੀ ਜੀ, ਮੈਂ ਲੈਕਚਰ ਨਹੀਂ ਦਿੰਦੀ। ਦੇਖੋ, ਤੁਹਾਡੇ ਵੀ ਇੱਕ ਧੀ ਹੈ, ਉਹਨੇ ਵੀ ਕੱਲ ਨੂੰ ਕਿਸੇ ਦੀ ਨੂੰਹ ਬਣਨਾ ਹੈ। ਜੇ ਕੱਲ ਨੂੰ ਸਹੁਰੇ ਘਰੇ ਉਹਦੇ ਨਾਲ ਇਹ ਕੁਝ ਹੋਵੇ ਤਾਂ ਤੁਹਾਡੇ ਦਿਲ ਤੇ ਕੀ ਬੀਤੂ?
ਨਹੀਂ ਪਹਿਲਾਂ ਤਾਂ ਤੂੰ ਮੈਨੂੰ ਟਕੇ ਟਕੇ ਦੀਆਂ ਸੁਣਾਉਂਦੀ ਸੀ, ਹੁਣ ਤੂੰ ਮੇਰੀ ਧੀ ਤੱਕਰ ਪਹੁੰਚ ਗਈ।
ਵਾਹ ਚਾਚੀ ਜੀ, ਤੁਹਾਨੂੰ ਮੇਰੀਆਂ ਗੱਲਾਂ ਸੁਣ ਕੇ ਹੀ ਦੁੱਖ ਹੋ ਗਿਆ। ਜਦੋਂ ਤੁਹਾਡੀ ਧੀ ਨਾਲ ਉਹਦੇ ਸਹੁਰੇ ਆਹ ਕੁਛ ਕਰਨਗੇ, ਫੇਰ ਤੁਹਾਡਾ ਕੀ ਬਣੂ?
ਚੁੱਪ ਕਰਕੇ ਰੋਟੀ ਬਣਾ ਕੇ ਮੇਰੇ ਕਮਰੇ 'ਚ ਲੈ ਆ। ਅੱਗੋਂ ਤੋਂ ਮੇਰੇ ਨਾਲ ਜ਼ਬਾਨ ਲੜਾਉਣ ਤੋਂ ਪਹਿਲੇ 100 ਵਾਰ ਸੋਚੀ।